ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਨਾਲ ਮਰਲਿਆਂ ਤੋਂ ਬਿਘੇ ਵਿਸਵੇ ਤੇ ਬਿਘੇ ਵਿਸਵਿਆਂ ਤੋਂ ਕਨਾਲ ਮਰਲੇ ਬਣਾਉਣੇ ਸਿੱਖਾਂਗੇ ਜੀ। ਤੁਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਮਰਲਿਆਂ ਤੋਂ ਵਿਸਵੇ ਤੇ ਵਿਸਵਿਆਂ ਤੋਂ ਮਰਲੇ ਬਣਾ ਸਕੋਗੇ, ਤਾਂ ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸਮਝਣਾ ਗਾ। ਸਭ ਤੋਂ ਪਹਿਲਾਂ ਜੀ ਅਸੀਂ ਇੱਕ ਬੇਸਿਕ ਗੱਲਾਂ ਨੂੰ ਸਮਝਦੇ ਹਾਂ ਜਿਹਦੇ ਥਰੂ ਅਸੀਂ ਕਨਵਰਟ ਕਰ ਸਕਾਂਗੇ, ਠੀਕ ਆ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਜੀ ਕਨਾਲ ਮਰਲੇ ਬਾਰੇ। ਇੱਕ ਕਨਾਲ ਆ ਜਿਹੜੀ ਉਹ ਕਿੰਨੇ ਮਰਲਿਆਂ ਤੋਂ ਮਿਲ ਕੇ ਬਣਦੀ ਆ? ਇੱਕ ਕਨਾਲ ਦੇ ਵਿੱਚ ਹੁੰਦੇ ਆ ਜੀ ਆਪਣੇ ਕੋਲੇ 20 ਮਰਲੇ, ਯਾਨੀ ਕਿ 20 ਮਰਲਿਆਂ ਤੋਂ ਮਿਲ ਕੇ ਬਣਦੀ ਆ ਸਾਡੇ ਕੋਲੇ ਇੱਕ ਕਨਾਲ। ਤੇ ਫਿਰ ਇੱਕ ਮਰਲਾ ਕਿੰਨੀਆਂ ਸਰਸਾਈਆਂ ਤੋਂ ਮਿਲ ਕੇ ਬਣਦਾ? ਇੱਕ ਮਰਲਾ ਬਣਦਾ ਜੀ 9 ਸਰਸਾਈਆਂ ਤੋਂ ਮਿਲ ਕੇ, ਮਤਲਬ ਇੱਕ ਮਰਲੇ ਦੇ ਵਿੱਚ ਹੁੰਦੀਆਂ ਜੀ ਸਾਡੇ ਕੋਲੇ 9 ਸਰਸਾਈਆਂ। ਇਹਦੇ ਨਾਲ ਹੀ ਆਪਣਾ ਇਹ ਵੀ ਦੇਖ ਲੈਂਦੇ ਹਾਂ ਇੱਕ ਕਿੱਲੇ ਵਿੱਚ ਕਨਾਲਾਂ ਕਿੰਨੀਆਂ ਹੁੰਦੀਆਂ ਜੀ। ਇੱਕ ਕਿੱਲੇ ਦੇ ਵਿੱਚ ਹੁੰਦੀਆਂ ਜੀ ਆਪਣੇ ਕੋਲੇ 8 ਕਨਾਲਾਂ। ਇਹ ਤਾਂ ਹੋ ਗਿਆ ਜੀ ਕਨਾਲ ਮਰਲਿਆਂ ਦਾ। ਜਿੱਥੇ ਮਰੱਬਾਬੰਦੀ ਨਹੀਂ ਹੋਈ ਉੱਥੇ ਹੈਗਾ ਜੀ ਬਿੱਗੇ ਵਿਸਵੇ। ਹੁਣ ਆਪਾਂ ਬਿੱਗੇ ਵਿਸਵਿਆਂ ਬਾਰੇ ਦੇਖਦੇ ਹੈਗੇ। ਇਹਦੇ ਵੀ ਆਪਣੇ ਕੋਲੇ ਸੇਮ ਇਹਦੇ ਵਾਂਗੂ ਤਿੰਨ ਹੁੰਦੇ ਆ, ਬਿੱਗੇ, ਵਿਸਵੇ ਤੇ ਵਿਸ਼ਵਾਸੀਆਂ। ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਇੱਕ ਬਿੱਗੇ ਵਿੱਚ ਵਿਸਵੇ ਕਿੰਨੇ ਹੁੰਦੇ ਆ। ਇੱਕ ਬਿੱਗੇ ਦੇ ਵਿੱਚ ਹੁੰਦੇ ਆ ਜੀ ਸਾਡੇ ਕੋਲੇ 20 ਵਿਸਵੇ। ਕਿੰਨੇ ਹੁੰਦੇ ਆ ਜੀ ਸਾਡੇ ਕੋਲੇ? 20 ਵਿਸਵੇ। ਨੈਕਸਟ ਦੇਖਦੇ ਹਾਂ ਜੀ ਇੱਕ ਵਿਸਵੇ ਵਿੱਚ ਵਿਸ਼ਵਾਸੀਆਂ ਕਿੰਨੀਆਂ ਹੁੰਦੀਆਂ। ਸੇਮ ਇਹਦੇ ਵਾਂਗੂ ਇੱਕ ਬਿੱਗੇ ਦੇ ਵਿੱਚ, ਜਿਵੇਂ ਇੱਕ ਬਿੱਗੇ 'ਚ 20 ਵਿਸਵੇ ਸੀ ਤੇ ਸੇਮ ਇੱਕ ਵਿਸਵੇ ਦੇ ਵਿੱਚ 20 ਹੁੰਦੀਆਂ ਜੀ ਵਿਸ਼ਵਾਸੀਆਂ। ਨੈਕਸਟ ਆ ਗਿਆ ਜੀ ਇੱਕ ਕਿੱਲਾ ਕਿੰਨੇ ਬਿੱਗਿਆਂ ਦਾ ਬਣਦਾ? ਇੱਕ ਕਿੱਲੇ ਦੇ ਵਿੱਚ ਹੁੰਦੇ ਆ ਜੀ ਆਪਣੇ ਕੋਲੇ 6 ਬਿੱਗੇ ਤੇ 5 ਵਿਸਵੇ। 6 ਬਿੱਗੇ 5 ਵਿਸਵਿਆਂ ਦਾ ਬਣਦਾ ਜੀ ਇੱਕ ਕਿੱਲਾ। ਇਹਦੇ ਨਾਲ ਹੀ ਤੁਸੀਂ ਇੱਕ ਚੀਜ਼ ਹੋਰ ਧਿਆਨ 'ਚ ਰੱਖ ਸਕਦੇ ਹੋ, ਕਨਾਲ ਮਰਲੇ ਤੇ ਸਰਸਾਈ ਵਾਲਿਆਂ 'ਚ ਸਭ ਤੋਂ ਛੋਟਾ ਯੂਨਿਟ ਸਰਸਾਈ ਹੁੰਦਾ ਗਾ ਜੀ। ਇੱਕ ਕਰਮ ਸਕੇਅਰ ਦੀ, ਯਾਨੀ ਕਿ ਇੱਕ ਕਰਮ ਇੰਟੂ ਇੱਕ ਕਰਮ ਥਾਂ ਦੀ ਸਾਡੇ ਕੋਲੇ ਬਣਦੀ ਹੈ ਜੀ ਇੱਕ ਸਰਸਾਈ। ਤੇ ਬਿੱਗੇ ਵਿਸਵੇ ਵਾਲਿਆਂ 'ਚ ਸਭ ਤੋਂ ਛੋਟਾ ਯੂਨਿਟ ਹੁੰਦਾ ਜੀ ਵਿਸ਼ਵਾਸੀ। ਇੱਧਰਲੀ ਸਾਈਡ ਆਪਣੇ ਕੋਲੇ ਇੱਕ ਕਰਮ ਸਕੇਅਰ ਤੋਂ ਬਣਦੀ ਹੈ ਜੀ ਸਾਡੇ ਕੋਲੇ ਵਿਸ਼ਵਾਸੀ। ਇਹ ਤੁਹਾਡੇ ਕਿੱਥੇ ਕੰਮ ਆਊਗਾ ਜੀ? ਜਦੋਂ ਤੁਸੀਂ ਕਿਸੇ ਵੀ ਖੇਤ ਦਾ ਤੁਸੀਂ ਖੇਤਰਫਲ ਕੱਢੋਗੇ, ਉਹਦਾ ਏਰੀਆ ਕੱਢੋਗੇ, ਉੱਥੇ ਆਪਣੇ ਕੋਲੇ ਲੰਬਾਈ ਚੌੜਾਈ ਕਰਮਾਂ 'ਚ ਦਿੱਤੀ ਹੁੰਦੀ ਆ। ਤਾਂ ਜੇ ਤੁਸੀਂ ਕਨਾਲ ਮਰਲੇ ਵਾਲਿਆਂ 'ਚ ਇੱਕ ਕਰਮ ਸਕੇਅਰ ਕਰੋਗੇ, ਉਹਦੀ ਜਗ੍ਹਾ ਆਪਾਂ ਸਰਸਾਈ ਲਿਖਾਂਗੇ, ਤੇ ਬਿੱਗੇ ਵਿਸਵੇ ਵਾਲਿਆਂ ਦੇ ਵਿੱਚ ਇੱਕ ਕਰਮ ਸਕੇਅਰ ਦੀ ਬਣ ਜਾਂਦੀ ਹੈ ਜੀ ਵਿਸ਼ਵਾਸੀ, ਠੀਕ ਆ। ਨੈਕਸਟ ਆਪਾਂ ਦੇਖਦੇ ਹਾਂ ਜੀ ਕਿਸ ਤਰ੍ਹਾਂ ਅਸੀਂ ਮਰਲਿਆਂ ਤੋਂ ਵਿਸਵੇ ਤੇ ਵਿਸਵਿਆਂ ਤੋਂ ਮਰਲੇ ਬਣਾਉਣੇ ਆ। ਹੁਣ ਦੇਖੋ ਜੀ, ਜਦੋਂ ਆਪਾਂ ਮਰਲਿਆਂ ਤੋਂ ਵਿਸਵੇ ਬਣਾਉਣੇ ਆ, ਦੇਖੋ ਜੀ ਵਿਸਵੇ ਇੱਕ ਵੱਡਾ ਯੂਨਿਟ ਆ, ਮਰਲੇ ਛੋਟਾ ਯੂਨਿਟ ਆ। ਤਾਂ ਜਦੋਂ ਅਸੀਂ ਮਰਲਿਆਂ ਤੋਂ ਵਿਸਵੇ ਬਣਾਵਾਂਗੇ ਤਾਂ ਉਹ ਘੱਟ ਹੋਣਗੇ, ਵਿਸਵੇ ਘੱਟ ਹੋਣਗੇ। ਤਾਂ ਇੱਥੇ ਅਸੀਂ ਗੁਣਾ ਕਰਨਾ ਜਿਹਨੂੰ 3/5 ਨਾਲ। ਇਹ ਮੈਂ ਪਹਿਲਾਂ ਕਿਉਂ ਦੱਸਿਆਗਾ ਵੀ ਵਿਸਵੇ ਕੀ ਹੋਣਗੇ? ਘੱਟ ਹੋਣਗੇ। It means ਛੋਟਾ ਨੰਬਰ ਉੱਪਰ ਆਊਗਾ, ਵੱਡਾ ਨੰਬਰ ਹੇਠਾਂ ਆਊਗਾ।
ਜਦੋਂ ਅਸੀਂ ਵਿਸਵਿਆਂ ਤੋਂ ਮਰਲੇ ਬਣਾਉਣੇ ਆ ਤਾਂ ਮਰਲੇ ਤਾਂ ਜ਼ਿਆਦਾ ਬਣਨਗੇ, ਜੇ ਜ਼ਿਆਦਾ ਬਣਨਗੇ ਤਾਂ ਵੱਡਾ ਨੰਬਰ ਉੱਪਰ ਆਊਗਾ, ਛੋਟਾ ਨੰਬਰ ਹੇਠਾਂ ਆਊਗਾ। ਤੇ ਇੱਥੇ ਅਸੀਂ ਗੁਣਾ ਕਰਾਂਗੇ ਜਿਹਨੂੰ 5/3 ਦੇ ਨਾਲ। ਜਦੋਂ ਤਾਂ ਮਰਲਿਆਂ ਤੋਂ ਵਿਸਵੇ ਬਣਾਉਣੇ ਆ, ਵਿਸਵੇ ਘੱਟ ਹੋਣਗੇ ਤਾਂ 3/5 ਨਾਲ ਗੁਣਾ ਕਰਾਂਗੇ, ਛੋਟਾ ਨੰਬਰ ਉੱਪਰ ਵੱਡਾ ਨੰਬਰ ਹੇਠਾਂ। ਜਦੋਂ ਆਪਾਂ ਵਿਸਵਿਆਂ ਤੋਂ ਮਰਲੇ ਬਣਾਉਣੇ ਆ, ਮਰਲੇ ਜ਼ਿਆਦਾ ਹੁੰਦੇ ਨੇ ਤਾਂ ਵੱਡਾ ਨੰਬਰ ਉੱਪਰ ਆਊਗਾ, ਤਾਂ ਉਦੋਂ ਅਸੀਂ ਗੁਣਾ ਕਰਾਂਗੇ 5/3 ਨਾਲ। ਮੈਨੂੰ ਪਤਾ ਇਹਦੇ ਨਾਲ ਤੁਹਾਨੂੰ ਸਮਝ ਨਹੀਂ ਲੱਗੀ ਹੋਣੀ, ਇਹਨੂੰ ਆਪਾਂ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ ਜੀ। ਅੱਗੇ ਮੰਨ ਕੇ ਚੱਲੋ ਤੁਹਾਡੇ ਕੋਲੇ ਆ ਜੀ 20 ਮਰਲੇ, ਇਹਨੂੰ ਅਸੀਂ ਵਿਸਵਿਆਂ 'ਚ ਕਨਵਰਟ ਕਰਨਾ ਕਿਵੇਂ ਕਰਾਂਗੇ? ਦੇਖੋ ਮਰਲਿਆਂ ਤੋਂ ਵਿਸਵੇ ਬਣਾਉਣੇ ਆ, ਵਿਸਵੇ ਘੱਟ ਹੋਣਗੇ, ਜੇ ਘੱਟ ਹੋਣਗੇ ਤਾਂ ਛੋਟਾ ਨੰਬਰ ਉੱਪਰ ਵੱਡਾ ਨੰਬਰ ਹੇਠਾਂ, ਤੇ ਇਹਨੂੰ ਅਸੀਂ ਗੁਣਾ ਕਰਾਂਗੇ ਜੀ 3/5 ਨਾਲ। ਇਹ ਦੇਖੋ ਜੀ ਕੱਟ ਹੋ ਰਿਹਾ ਸਾਡੇ ਕੋਲੇ 5 ਚੌਕਾ 20 ਤੇ ਇਹ ਆ ਗਏ ਸਾਡੇ ਕੋਲੇ 4 ਤੀਏ 12 ਵਿਸਵੇ, ਜਾਣੀ ਕਿ 20 ਮਰਲੇ ਬਰਾਬਰ ਹੁੰਦੇ ਆ ਜੀ 12 ਵਿਸਵੇ। ਸੇਮ ਆਪਾਂ ਇੱਧਰ ਸਮਝਦੇ ਹਾਂ ਜੀ। ਮੰਨ ਕੇ ਚੱਲੋ ਸਾਡੇ ਕੋਲੇ ਹੈਗੇ ਆ ਜੀ 15 ਵਿਸਵੇ, ਇਹਨਾਂ 15 ਵਿਸਵਿਆਂ ਨੂੰ ਅਸੀਂ ਮਰਲਿਆਂ 'ਚ ਕਨਵਰਟ ਕਰਨਾ ਚਾਹੁੰਦੇ ਹਾਂ। ਮਰਲੇ ਜ਼ਿਆਦਾ ਹੋਣਗੇ, ਜੇ ਜ਼ਿਆਦਾ ਹੋਣਗੇ ਤਾਂ ਵੱਡਾ ਨੰਬਰ ਉੱਪਰ ਛੋਟਾ ਨੰਬਰ ਹੇਠਾਂ, ਇਹਨੂੰ ਗੁਣਾ ਕਰਾਂਗੇ ਜੀ ਅਸੀਂ 5/3 ਨਾਲ, ਇਹ ਆ ਜਾਣਗੇ ਸਾਡੇ ਕੋਲੇ ਮਰਲੇ। ਦੇਖੋ ਜੀ ਵੀ ਕੱਟ ਹੋ ਰਿਹਾ ਸਾਡੇ ਕੋਲੇ 5 ਤੀਏ 15, ਗੁਣਾ ਕਰੇ ਤਾਂ ਆ ਗਿਆ ਸਾਡੇ ਕੋਲੇ 25 ਵਿਸਵੇ, ਮਤਲਬ ਕਿ ਸੌਰੀ 25 ਮਰਲੇ, ਮਰਲਿਆਂ 'ਚ ਕਨਵਰਟ ਕੀਤਾ ਨਾ ਜੀ ਆਪਾਂ, ਕਹਿਣ ਦਾ ਮਤਲਬ 15 ਵਿਸਵੇ ਬਰਾਬਰ ਹੁੰਦੇ ਆ ਜੀ ਸਾਡੇ ਕੋਲੇ 25 ਮਰਲੇ। ਹੁਣ ਕਈਆਂ ਦੇ ਦਿਮਾਗ 'ਚ ਆ ਰਿਹਾ ਹੋਊਗਾ ਵੀ ਇਹ 3/5 ਤੇ 5/3 ਨਾਲ ਹੀ ਕਿਉਂ ਗੁਣਾ ਕੀਤਾ, ਵੀ ਇੱਕ ਅਸੀਂ ਰੱਟਾ ਲਾਉਣਾਗਾ। ਇਹ ਵੀ ਆਪਾਂ ਅੱਗੇ ਮੈਂ ਤੁਹਾਨੂੰ ਸਮਝਾ ਦਿੰਦਾ ਜੀ ਬਣਿਆ ਕਿੱਥੋਂ ਆ ਇਹ। ਤਾਂ ਦੇਖੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਇੱਕ ਕਨਾਲ ਦੇ ਬਰਾਬਰ ਹੁੰਦੇ ਨੇ ਸਾਡੇ ਕੋਲੇ ਜੀ 12 ਵਿਸਵੇ ਤੇ ਮਰਲੇ ਕਿੰਨੇ ਹੁੰਦੇ ਆ ਜੀ 20। ਤਾਂ ਦੇਖੋ ਇਹ ਦੋਨੋਂ ਯੂਨਿਟ ਆਪਣੇ ਕੋਲੇ ਬਰਾਬਰ ਨੇ, ਮਤਲਬ ਕਿ ਜਿਹੜੇ 12 ਵਿਸਵੇ ਨੇ ਉਹ 20 ਮਰਲਿਆਂ ਦੇ ਬਰਾਬਰ ਨੇ। ਹੁਣ ਦੇਖੋ ਜਿੱਧਰ ਵਿਸਵੇ ਨੇ ਇੱਧਰ 12 ਕਾਹ 'ਚ ਪਿਆ ਗੁਣਾ 'ਚ, ਜੇ ਮੈਨੂੰ ਉੱਧਰ ਲੈ ਜਾਂ ਉੱਧਰ ਜਾ ਕੇ ਕੀ ਹੋ ਜੂ, ਇਹ ਡਿਵਾਈਡ ਹੋ ਜੂ, ਮਤਲਬ ਭਾਗ 'ਚ ਹੋ ਜੂ ਜੀ ਉੱਧਰ ਇਹ 20/12 ਮਰਲੇ। ਇਹ 4 ਦੇ ਟੇਬਲ ਤੇ ਕੱਟ ਹੋ ਰਿਹਾ, 5 ਚੌਕਾ 20, 4 ਤੀਏ 12, ਤਾਂ ਇੱਕ ਵਿਸਵਾ ਕਾਹਦੇ ਬਰਾਬਰ ਆ ਗਿਆ ਜੀ 5/3 ਮਰਲਿਆਂ ਦੇ। ਤਾਂ ਹੀ ਆਪਾਂ ਤੁਹਾਨੂੰ ਪਿੱਛੇ ਦੱਸਿਆ ਸੀਗਾ ਜਦੋਂ ਵੀ ਵਿਸਵਿਆਂ ਤੋਂ ਮਰਲੇ ਬਣਾਉਣੇ ਆ ਤਾਂ ਕਿੰਨੇ ਨਾਲ ਗੁਣਾ ਕਰੋਗੇ, 5/3 ਨਾਲ। ਇਹ ਤੋਂ ਹੀ ਦੇਖੋ ਜੀ ਆਪਾਂ ਹੋਰ ਬਣਾ ਲੈਂਦੇ ਨੈਕਸਟ। ਆ ਦੇਖੋ ਜੀ 3 ਇੱਧਰ ਡਿਵਾਈਡ 'ਚ ਆ, ਉੱਧਰ ਜਾ ਕੇ ਮਲਟੀਪਲਾਈ 'ਚ ਹੋ ਜੂ, ਤੇ 5 ਮਲਟੀਪਲਾਈ 'ਚ ਉੱਧਰ ਜਾ ਕੇ ਡਿਵਾਈਡ 'ਚ ਹੋ ਜੂ। ਮਤਲਬ ਜਿਹੜਾ 5/3 ਆ ਉੱਧਰ ਜਾ ਕੇ ਉਲਟ ਜੂਗਾ, ਉਹਦਾ ਰੈਸੀਪ੍ਰੋਕਲ ਹੋ ਜੂਗਾ। ਤਾਂ 3/5 ਵਿਸਵੇ ਕਾਹਦੇ ਬਰਾਬਰ ਹੋ ਜਾਣਗੇ ਸਾਡੇ ਕੋਲੇ, 1 ਮਰਲੇ ਜੀ। ਮਤਲਬ ਜਦੋਂ ਮਰਲੇ ਤੋਂ ਵਿਸਵਿਆਂ 'ਚ ਕਨਵਰਟ ਕਰਨਾਗਾ, ਵਿਸਵੇ ਘੱਟ ਹੁੰਦੇ ਆ ਤਾਂ 3/5 ਨਾਲ ਗੁਣਾ ਕਰਨਾਗਾ। ਜਦੋਂ ਵਿਸਵਿਆਂ ਤੋਂ ਮਰਲੇ ਬਣਾਉਣੇ ਆਗੇ, ਮਰਲੇ ਜ਼ਿਆਦਾ ਹੁੰਦੇ ਆ ਤਾਂ ਵੱਡਾ ਨੰਬਰ ਉੱਪਰ, ਉਦੋਂ ਅਸੀਂ 5/3 ਨਾਲ ਗੁਣਾ ਕਰਨਾ। ਬਸ ਜੇ ਤੁਸੀਂ ਇਹ ਚੀਜ਼ ਸਿੱਖ ਗਏ ਤਾਂ ਆਪਾਂ ਕਨਾਲ ਮਰਲਿਆਂ ਤੋਂ ਬਿਘੇ ਵਿਸਵੇ ਬਹੁਤ ਈਜ਼ੀਲੀ ਕਨਵਰਟ ਕਰ ਸਕਦੇ ਹਾਂ। ਨੈਕਸਟ ਦੇਖੋ ਜਿਹਨੂੰ ਆਪਾਂ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ।
ਮੰਨ ਕੇ ਚੱਲੋ ਹੁਣ ਸਾਡੇ ਕੋਲੇ ਜੀ 21 ਕਨਾਲਾਂ 5 ਮਰਲੇ, ਇਹਨੂੰ ਅਸੀਂ ਕਨਵਰਟ ਕਰਨਾ ਬਿੱਘੇ ਵਿਸਵਿਆਂ 'ਚ। ਸਭ ਤੋਂ ਪਹਿਲਾਂ ਅਸੀਂ ਇਹਦੇ ਮਰਲੇ ਬਣਾਵਾਂਗੇ। ਇੱਕ ਕਨਾਲ ਦੇ ਵਿੱਚ ਕਿੰਨੇ ਮਰਲੇ ਹੁੰਦੇ ਆ? 20। 21 ਕਨਾਲਾਂ 'ਚ ਕਿੰਨੇ ਹੋਣਗੇ ਜੀ? 21 ਗੁਣਾ 20 ਪਲੱਸ ਉੱਪਰਲੇ 5 ਮਰਲੇ, ਕਿੰਨੇ ਹੋ ਗਏ ਜੀ? 21 ਦਾ ਦੁੱਗਣਾ 42, 420 ਪਲੱਸ 5 ਉੱਪਰਲੇ 425 ਮਰਲੇ, ਕਿੰਨੇ ਆ ਗਏ ਜੀ? 425 ਮਰਲੇ। ਆਪਾਂ ਕਾਹ 'ਚ ਕਨਵਰਟ ਕਰਨੇ ਇਹਨੂੰ? ਵਿਸਵਿਆਂ 'ਚ। ਤਾਂ ਦੇਖੋ ਵਿਸਵੇ ਘੱਟ ਹੋਣਗੇ, ਜੇ ਘੱਟ ਹੋਣਗੇ ਤਾਂ ਛੋਟਾ ਨੰਬਰ ਉੱਪਰ ਆਊਗਾ, ਵੱਡਾ ਨੰਬਰ ਹੇਠਾਂ ਆਊਗਾ। ਤਾਂ ਕਿੰਨੇ ਨਾਲ ਗੁਣਾ ਕਰਾਂਗੇ ਜਿਹਨੂੰ ਆਪਾਂ? 3/5 ਨਾਲ। ਦੇਖੋ ਜੀ ਤਾਂ ਘੱਟ ਹੀ ਹੋ ਰਿਹਾ ਆਪਣੇ ਕੋਲੇ, 8 5 40, 2 5 5 25, ਤਾਂ 85 ਗੁਣਾ 3 ਇਹ ਆ ਗਏ ਸਾਡੇ ਕੋਲੇ ਵਿਸਵੇ ਜੀ। ਠੀਕ ਹੈ ਜੀ, ਇਹਨੂੰ ਗੁਣਾ ਕਰੇ ਤਾਂ ਕਿੰਨਾ ਆ ਰਿਹਾ? 5 ਤੇ 15, 24 ਤੇ 25, 255 ਵਿਸਵੇ। ਇਹ ਸਾਰੀ ਕੈਲਕੂਲੇਸ਼ਨ ਤੁਸੀਂ ਕੈਲਕੂਲੇਟਰ ਤੇ ਵੀ ਕਰ ਸਕਦੇ ਹੋ ਜੀ, ਈਜ਼ੀ ਸੀ ਕੈਲਕੂਲੇਸ਼ਨ, ਤਾਂ ਆਪਾਂ ਇਦਾਂ ਹੀ ਕਰ ਲਈ। ਤਾਂ ਹੁਣ ਦੇਖੋ ਜੀ ਆਪਾਂ ਇਹਨੂੰ ਬਿੱਘੇ ਵਿਸਵਿਆਂ 'ਚ ਲਿਖਣਾ, 20 ਵਿਸਵਿਆਂ ਦਾ ਇੱਕ ਬਿੱਘਾ ਬਣਦਾ, ਤੇ ਇਹਨੂੰ ਮੈਂ 12 ਦੂਣਾ 24, ਯਾਨੀ ਕਿ ਇਹਨੂੰ ਮੈਂ ਇਦਾਂ ਲਿਖ ਸਕਦਾ 12 ਗੁਣਾ 20, ਦੇਖੋ ਜੀ 240 ਹੋ ਗਏ, ਪਲੱਸ 15 ਉੱਪਰਲੇ ਬਚ ਗਏ। 20 ਵਿਸਵਿਆਂ ਦਾ ਇੱਕ ਬਿੱਘਾ ਤਾਂ ਕਿੰਨੇ ਹੋ ਗਏ ਜੀ? 12 ਤਾਂ ਸਾਡੇ ਕੋਲੇ ਬਿੱਘੇ ਹੋ ਗਏ ਤੇ ਉੱਪਰਲੇ 15 ਸਾਡੇ ਕੋਲੇ ਵਿਸਵੇ ਹੋ ਗਏ। ਕਹਿਣ ਦਾ ਮਤਲਬ 21 ਕਨਾਲਾਂ 5 ਮਰਲੇ ਬਿੱਘੇ ਵਿਸਵਿਆਂ 'ਚ ਕਿੰਨੇ ਹੋਣਗੇ ਜੀ? 12 ਬਿੱਘੇ ਤੇ 15 ਵਿਸਵੇ। ਨੈਕਸਟ ਇੱਕ ਹੋਰ ਦੇਖਦੇ ਹਾਂ ਜੀ ਆਪਾਂ। ਹੁਣ ਦੇਖੋ ਇਹਦੇ ਨਾਲ ਸਰਸਾਈਆਂ ਵੀ ਆ ਸਾਡੇ ਕੋਲੇ, 15 ਕਨਾਲਾਂ 7 ਮਰਲੇ 7 ਸਰਸਾਈਆਂ ਨੂੰ ਅਸੀਂ ਕਨਵਰਟ ਕਰਨਾਗਾ ਜੀ ਬਿੱਘੇ ਵਿਸਵਿਆਂ 'ਚ। ਸਭ ਤੋਂ ਪਹਿਲਾਂ ਤਾਂ ਉਹੀ ਕੰਮ, ਅਸੀਂ ਕਨਾਲਾਂ ਤੋਂ ਮਰਲੇ ਬਣਾਵਾਂਗੇ। ਇੱਕ ਕਨਾਲ 'ਚ 20 ਮਰਲੇ ਹੁੰਦੇ ਆ ਤਾਂ 15 ਦੇ ਕਿੰਨੇ ਹੋਣਗੇ? 15 ਗੁਣਾ 20 300 ਹੋ ਗਿਆ ਜੀ, ਪਲੱਸ 7 ਉੱਪਰਲੇ ਪਏ ਆ, ਟੋਟਲ ਹੋ ਗਏ 307 ਮਰਲੇ। ਪਰ ਉੱਪਰ ਸਾਡੇ ਕੋਲ ਇੱਥੇ 7 ਸਰਸਾਈਆਂ ਵੀ ਆ, 9 ਸਰਸਾਈਆਂ ਦੇ ਇੱਕ ਮਰਲਾ ਬਣਦਾ, ਤੇ ਇਹਨੂੰ ਮਰਲਿਆਂ 'ਚ ਕਨਵਰਟ ਕਰਨ ਦੀ ਖਾਤਰ ਅਸੀਂ 9 ਨਾਲ ਡਿਵਾਈਡ ਕਰਾਂਗੇ। ਇਹਦੇ ਨਾਲ ਹੀ ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸ ਦਿੰਦਾ ਜੀ, ਜੇ ਤਾਂ ਇੱਕ ਸਰਸਾਈ ਹੋਵੇ ਉਹਨੂੰ ਮਰਲਿਆਂ 'ਚ ਲਿਖਣਾ ਹੋਵੇ ਤਾਂ 0.11 ਲਿਖ ਦਿਆ ਕਰੋ, ਇੱਕ ਸਰਸਾਈ ਨੂੰ 0.11 ਮਰਲਾ। ਜੇ ਦੋ ਸਰਸਾਈਆਂ ਹੋਣ ਸਾਡੇ ਕੋਲੇ ਜੀ, ਉਹਨੂੰ ਲਿਖ ਦਿਆ ਕਰਾਂਗੇ 0.22 ਮਰਲਾ। ਜੇ ਤਿੰਨ ਸਰਸਾਈਆਂ ਹੋਣ ਤਾਂ ਉਹਨੂੰ ਅਸੀਂ ਲਿਖ ਲਾਂਗੇ ਜੀ 0.33 ਮਰਲੇ। ਸੇਮ ਇਸ ਤਰ੍ਹਾਂ ਚੱਲੀ ਜਾਣਾ ਜੀ। ਮੰਨ ਕੇ ਚਲੋ ਤੁਹਾਡੇ ਕੋਲੇ 8 ਸਰਸਾਈਆਂ, ਇਹਨੂੰ ਕੀ ਲਿਖੋਗੇ ਤੁਸੀਂ? ਇਹਨੂੰ ਲਿਖਾਂਗੇ ਅਸੀਂ 0.88 ਮਰਲੇ। ਸੇਮ ਆਪਣੇ ਕੋਲੇ ਕਿੰਨੀਆਂ ਸਰਸਾਈਆਂ ਇੱਥੇ? 7, ਤੇ ਇਹਨੂੰ ਮੈਂ ਕੀ ਲਿਖ ਦੂੰਗਾ ਜੀ? 0.77। ਇਹ ਆ ਗਏ ਸਾਰੇ ਮਰਲੇ ਜੀ। ਪਰ ਆਪਾਂ ਕਾਹ 'ਚ ਕਨਵਰਟ ਕਰਨੇ ਇਹਨੂੰ? ਵਿਸਵਿਆਂ 'ਚ। ਜਦੋਂ ਮਰਲਿਆਂ ਦੇ ਵਿਸਵੇ ਬਣਾਉਣੇ ਹੋਣ ਤਾਂ ਕਿੰਨੇ ਨਾਲ ਗੁਣਾ ਕਰਦੇ ਸੀਗੇ ਆਪਾਂ? ਕਿੰਨੇ ਨਾਲ ਗੁਣਾ ਕਰਦੇ ਸੀ ਜੀ? ਵਿਸਵੇ ਕੀ ਨੇਗੇ? ਘੱਟ ਹੋਣਗੇ ਤਾਂ ਛੋਟਾ ਨੰਬਰ ਉੱਪਰ ਆਊਗਾ, 3/5। ਇਹ ਕੀ ਆ ਜਾਣਗੇ ਸਾਰੇ ਵਿਸਵੇ ਜੀ। ਇਹਦੀ ਆਪਾਂ ਕੈਲਕੂਲੇਸ਼ਨ ਕੈਲਕੂਲੇਟਰ ਨਾਲ ਕਰਦੇ ਹਾਂ ਜੀ, ਇੱਕ ਸੈਕਿੰਡ।
ਤਾਂ ਦੇਖੋ ਜੀ, ਆਪਾਂ ਗੁਣਾ ਕਰਨੀ ਹੈਗੀ ਇਹ 307.77 ਦੀ ਮਲਟੀਪਲਾਈ ਕਰਨੀ ਹੈ ਜੀ ਆਪਾਂ 3 ਨਾਲ। ਆਫਟਰ ਇਹਨੂੰ ਆਪਾਂ ਡਿਵਾਈਡ ਕਿੰਨੇ ਨਾਲ ਕਰਨਾ ਹੈਗਾ ਜੀ? 5 ਨਾਲ। ਇਹ ਸਾਡੇ ਕੋਲੇ ਕਿੰਨਾ ਆ ਗਿਆ ਜੀ? 184.662। ਇਹ ਕੀ ਆ ਗਿਆ ਸਾਡੇ ਕੋਲੇ ਜੀ? ਬਿਸਵੇ। ਪਰ ਹੁਣ ਆਪਾਂ ਬਿੱਘੇ ਵਿਸਵਿਆਂ 'ਚ ਲਿਖਣਾ ਜੀ। 20 ਵਿਸਵਿਆਂ ਦਾ ਇੱਕ ਬਿੱਘਾ ਬਣਦਾ, ਤਾਂ 9 ਦੂਣੀ 18, ਯਾਨੀ ਕਿ 9 ਤਾਂ ਪੂਰੇ ਬਿੱਘੇ ਬਣ ਰਹੇ ਨੇ। 9 ਤਾਂ ਬਿੱਘੇ ਬਣ ਗਏ ਸਾਡੇ ਕੋਲੇ ਜੀ। 9 ਨੂੰ 20 ਨਾਲ ਗੁਣਾ ਕਰੋਗੇ 180 ਆ ਗਿਆ ਨਾ, ਉੱਪਰ ਬਚ ਗਏ 4, 4 ਕੀ ਹੋ ਗਏ ਸਾਡੇ ਕੋਲੇ ਜੀ? ਇਹ ਸਾਡੇ ਕੋਲੇ ਵਿਸਵੇ ਆ ਗਏ। 9 ਬਿੱਘੇ 4 ਵਿਸਵੇ। ਪਰ ਜਿਹੜੇ ਉੱਪਰ ਪੁਆਇੰਟ 662 ਪਏ ਆ ਜੀ, ਇਹ ਵੀ ਤਾਂ ਵਿਸਵੇ ਆ ਨਾ, ਇਹਨੂੰ ਅਸੀਂ ਵਿਸ਼ਵਾਸੀਆਂ 'ਚ ਕਨਵਰਟ ਕਰ ਲੈਂਦੇ ਆਂਗੇ। ਇੱਕ ਵਿਸਵੇ 'ਚ ਕਿੰਨੀਆਂ ਵਿਸ਼ਵਾਸੀਆਂ ਹੁੰਦੀਆਂ? ਪਿੱਛੇ ਤੁਹਾਨੂੰ ਦੱਸਿਆ ਸੀ 20, ਤਾਂ 0. ਇੱਕ ਮਿੰਟ ਜੀ, 0.662 ਦੇ ਵਿੱਚ ਕਿੰਨੀਆਂ ਵਿਸ਼ਵਾਸੀਆਂ ਹੋਣਗੀਆਂ? 20 ਨਾਲ ਨੂੰ ਗੁਣਾ ਕਰ ਦਿਆਂਗੇ। ਇਹ ਆ ਗਈਆਂ 13.24, ਅਪਰੋਕਸੀਮੇਟਲੀ ਉਹਨੂੰ ਆਪਾਂ ਲਿਖ ਦਿੰਦੇ ਹਾਂ ਜੀ 13 ਵਿਸ਼ਵਾਸੀਆਂ। ਤਾਂ ਟੋਟਲ ਕਿੰਨਾ ਆ ਗਿਆ ਜੀ ਸਾਡੇ ਕੋਲੇ? 9 ਬਿੱਘੇ 4 ਵਿਸਵੇ ਤੇ 13 ਵਿਸ਼ਵਾਸੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨੇ ਹੀ ਜੀ। ਅਗਲੇ ਵੀਡੀਓ ਦੇ ਵਿੱਚ ਅਸੀਂ ਬਿੱਘੇ ਵਿਸਵਿਆਂ ਨੂੰ ਕਨਾਲਾਂ ਮਰਲਿਆਂ 'ਚ ਕਨਵਰਟ ਕਰਾਂਗੇ। ਉਹ ਵੀ ਵੈਸੇ ਸੇਮ ਇਹਦੇ ਵਾਂਗੂ ਹੀ ਆ, ਇੱਥੇ ਆਪਾਂ 3/5 ਨਾਲ ਗੁਣਾ ਕਰ ਰਹੇ ਹਾਂ, ਉਹਦੇ ਵਿੱਚ ਅਸੀਂ 5/3 ਨਾਲ ਗੁਣਾ ਕਰਾਂਗੇ। ਉਹ ਦੇਖਾਂਗੇ ਜੀ ਅਸੀਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।